ਇਹ ਜਿਹੜੇ ਕਹਿੰਦੇ ਸੀ ਨਾ ਆਮ ਆਦਮੀ ਦੀ ਸਰਕਾਰ ਹੈ, ਕੋਈ ਆਮ ਆਦਮੀ ਨਹੀਂ ਰਹੀ, ਖਾਸ ਆਦਮੀ ਬਣ ਗਏ।
ਮੈਂ ਚੰਦੂ ਮਾਜਰੇ ਨੂੰ ਕਹਿਣਾ ਚਾਹੁੰਦਾ, ਜੇ ਤੂੰ ਨਹੀਂ ਆ ਸਕਦਾ ਤੇ ਆਪਣੇ ਕਿਸੇ ਸੱਜਣ ਨੂੰ ਭੇਜ ਦੇ। ਅੱਜ ਵੇਖ ਲਵੇ ਕਿ ਅਸਲੀ ਕੌਣ ਨੇ। ਆ ਠਾਠਾਂ ਮਾਰਦਾ ਸਮੁੰਦਰ ਆ ਜਿਹੜਾ, ਇਸ ਗੱਲ ਦਾ ਸਬੂਤ ਆ ਕਿ ਅੱਜ ਜਿੱਥੇ ਸੰਤਾਂ ਦੀ ਬਰਸੀ ਮਨਾਉਣ ਵਾਸਤੇ ਆਏ ਆ, ਉੱਥੇ ਗਦਾਰਾਂ ਦਾ ਭੋਗ ਪਾਉਣ ਵਾਸਤੇ ਵੀ ਆਏ ਆ।
ਇਹ ਪੰਜਾਬੀ ਕੰਧ ਤੇ ਉੱਗੇ ਪਿੱਪਲ ਵਰਗੇ ਨਹੀਂ, ਇਹਨਾਂ ਦੀਆਂ ਜੜ੍ਹਾਂ ਬੜੀਆਂ ਮਜ਼ਬੂਤ ਨੇ। ਸ਼੍ਰੋਮਣੀ ਅਕਾਲੀ ਦਲ ਦੀਆਂ ਜੜ੍ਹਾਂ ਬੜੀਆਂ ਮਜ਼ਬੂਤ ਨੇ।
ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਹਮੇਸ਼ਾ ਅਮਰਗੜ੍ਹ ਦੀ ਧਰਤੀ ਤੇ ਬੁਲੰਦ ਰਿਹਾ ਔਰ ਬੁਲੰਦ ਰਹੂਗਾ।
ਪਿਛਲੇ 10 ਸਾਲ ਦੇ ਵਿੱਚ ਆ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਜੀ ਅਤੇ ਹੋਰ ਜਿਹੜੀਆਂ ਗ੍ਰੰਥਾਂ ਦੀਆਂ ਬੇਅਦਬੀਆਂ ਹੋਈਆਂ ਨੇ, ਆਹੀ ਆ ਝਾੜੂ ਵਾਲਿਆਂ ਦਾ ਸਾਮ ਦਾਮ ਦੰਡ ਭੇਦ ਸੀ।
ਅਸਲੀ ਅਕਾਲੀ ਦਲ ਜਿਹੜਾ ਉਹ ਹੈ ਜਿਹਦੇ ਕੋਲੇ ਤੱਕੜੀ ਹੈ, ਤੇ ਤੱਕੜੀ ਅੱਜ ਉਸ ਅਕਾਲੀ ਦਲ ਕੋਲ ਹੈ ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ।
ਕਿ ਅਸਲ ਅਕਾਲੀ ਦਲ ਉਹ ਏ ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹਨ।
ਪੰਜਾਬੀਆਂ ਦੇ ਹੱਕਾਂ ਲਈ ਜੇ ਕੋਈ ਲੜਿਆ ਹੈ ਤਾਂ ਉਹ ਇੱਕੋ ਇੱਕ ਪਾਰਟੀ ਹੈ, ਸਾਡੀ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ।
ਅੱਜ ਹੈ ਕੋਈ ਦੇਸ਼ ਦੀ ਸਰਕਾਰ ਜਿਹੜੀ ਅੱਜ ਸੰਤ ਲੌਂਗੋਵਾਲ ਦੀ ਬਰਸੀ ਤੇ ਆ ਕੇ ਦੱਸ ਸਕੇ ਕਿ ਜਿਹੜਾ ਤੁਸੀਂ ਅਨੰਦਪੁਰ ਸਾਹਿਬ ਦਾ ਮਤਾ ਉਦੋਂ ਰੈਫਰ ਕੀਤਾ ਸੀ ਸਰਕਾਰੀਆ ਕਮਿਸ਼ਨ ਨੂੰ, ਜਿਹਨੂੰ ਪਾਰਲੀਮੈਂਟ ਦੇ ਵਿੱਚ ਤੁਸੀਂ ਕਿਹਾ ਸੀ ਕਿ ਇਹਦਾ ਅਸੀਂ ਕੁਝ ਐਕਸ਼ਨ ਲਵਾਂਗੇ, ਅੱਜ ਕੀ ਹੋ ਰਿਹਾ ਦੇਸ਼ ਦੇ ਵਿੱਚ? ਇੱਕ ਇੱਕ ਕਰਕੇ ਸੂਬਿਆਂ ਦੇ ਅਧਿਕਾਰ ਖਤਮ ਕੀਤੇ ਜਾ ਰਹੇ।
ਜੇ ਤੁਸੀਂ ਇਹ ਗੱਲ ਕਹੋ ਕਿ ਤੂੰ ਦਿੱਲੀਓਂ ਆ ਕੇ ਸਾਨੂੰ ਸਿਰ ਪਾੜਨ ਦੇ ਡਰਾਵੇ ਦੇ ਕੇ, ਪੈਸਿਆਂ ਨਾਲ ਖਰੀਦਣ ਦੀ ਗੱਲ ਕਰਕੇ, ਝੂਠ ਬੋਲ ਕੇ 2027 ਦੀ ਸਰਕਾਰ ਬਣਾ ਲੇਗਾ, ਮਤ ਇਸ ਭੁਲੇਖੇ 'ਚ ਰਹਿ।
ਸਰਕਾਰ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਬਣਾਉਣੀ ਹੈ, ਬਣੇਗੀ ਤਾਂ ਜੇ ਆਪਾਂ ਇਕਮੁੱਠ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿੱਥੇ ਤਕੜਾ ਕਰਾਂਗੇ, ਉੱਥੇ ਆ ਜਿਹੜੇ ਨਵੇਂ ਚੁੱਲ੍ਹੇ ਬਣਾਏ ਆ, ਇਹਨਾਂ ਚੁੱਲ੍ਹਿਆਂ ਨੂੰ ਖੋਲ ਕੇ ਰੱਖ ਦਿਆਂਗੇ।
ਉਹ ਸਾਰੇ ਏਜੰਸੀਆਂ ਦੇ ਬੰਦੇ ਐ, ਉਹ ਚਾਹੁੰਦੇ ਸੀ ਕੌਮ ਦੀ ਪਾਰਟੀ, ਪੰਜਾਬ ਦੀ ਪਾਰਟੀ ਨੂੰ ਕਮਜ਼ੋਰ ਕਰ ਦਿਓ। ਜਿਹੜਾ ਨਵਾਂ ਚੁੱਲ੍ਹਾ ਦਲ ਬਣਿਆ, ਜਿਹਨੂੰ ਮੁਫਤ ਗੈਸ ਮਿਲਦੀ ਹੈ ਏਜੰਸੀਆਂ ਤੋਂ ਅੱਗ ਲਾਉਣ ਵਾਸਤੇ ਪੰਜਾਬ ਨੂੰ। ਇੱਕ ਸੜਕ ਦੱਸ ਦਿਓ ਜਿਹੜੀ ਨਵੀਂ ਬਣਾਈ ਹੋਏ 4 ਸਾਲਾਂ 'ਚ, ਇੱਕ ਨਵੀਂ ਕੱਸੀ ਕੱਢੀ ਹੋਏ, ਇੱਕ ਕੋਈ ਟਿਊਬਵੈੱਲ ਕਨੈਕਸ਼ਨ ਦਿੱਤਾ ਹੋਏ, ਇੱਕ ਕੋਈ ਨਵਾਂ ਸਕੂਲ ਬਣਾਇਆ ਹੋਏ। ਕਿ ਹੱਥ ਜੋੜ ਕੇ ਬੇਨਤੀ ਕਰਦਾ, ਅਕਾਲੀ ਦਲ ਦਾ ਤੂਫਾਨ ਖੜਾ ਕਰ ਦਿਓ, ਬਚਣਾ ਜੇ ਆਪਾਂ ਬਚਣਾ। ਜਿੰਨੀ ਸੰਗਤ ਅੱਜ ਆਈ ਹੈ, ਮੈਂ ਸਹੀ ਮਾਇਨੇ ਤੇ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹਣਾ।